ਮੈਂ ASI Jaswinder Singh, ਸੜਕ ਸੁਰੱਖਿਆ ਫੋਰਸ, ਰੂਟ ਨੰਬਰ 94506, ਗੁਰਾਇਆ ਫਿਲੌਰ, ਮੇਨ GT road ਤੇ ਤੈਨਾਤ ਹਾਂ ਜੀ। ਸਾਨੂੰ ਕੋਈ 8 ਵਜੇ ਦੇ ਕਰੀਬ ਸ਼ਾਮੀ ਕਿਸੇ ਰਾਹਗੀਰ ਦੁਆਰਾ ਸੂਚਨਾ ਮਿਲੀ ਸੀ ਕਿ ਨੇੜੇ ਸਰਜੀਤ ਢਾਬਾ ਤੇ ਆਪਣੇ ਲੁਧਿਆਣੇ ਤੋਂ ਫਿਲੌਰ ਵਾਲੀ ਸਾਈਡ ਇੱਕ ਐਕਸੀਡੈਂਟ ਹੋਇਆ। ਜਦੋਂ ਅਸੀਂ ਮੌਕੇ ਤੇ ਆ ਕੇ ਦੇਖਿਆ ਤੇ ਇੱਕ ਲੇਡੀਜ਼ ਦੀ ਮੌਕੇ ਤੇ ਐਟ the spot death ਹੋ ਚੁੱਕੀ ਸੀ, ਜਿਹਦਾ ਨਾਂ ਸੰਤੋਸ਼ ਕੌਰ ਆ ਤੇ ਵਾਈਫ ਆਫ ਹਰਬੰਸ ਸਿੰਘ ਆ ਤੇ ਸ਼ਿਮਲਾਪੁਰੀ ਲੁਧਿਆਣੇ ਦੇ ਰਹਿਣ ਵਾਲੇ ਆ। ਉਹਦਾ ਬੇਟਾ ਹੈਗਾ ਵਿੱਕੀ, ਉਹਨੂੰ ਇਨਫੋਰਮ ਕਰ ਦਿੱਤਾ ਗਿਆ ਜੀ ਤੇ ਡਿਊਟੀ ਅਫਸਰ ਕਾਬਲ ਸਿੰਘ ਨੂੰ ਮੌਕੇ ਤੇ ਹਾਜ਼ਰ ਆ ਗਿਆ ਫਿਲੌਰ।
ਜੀ, ਅਸੀਂ ਸੁਰਜੀਤ ਢਾਬੇ ਵਾਲੇ ਬੋਲਦੇ, ਸਾਡੇ ਹੋਟਲ ਦੇ ਬਿਲਕੁਲ ਸਾਹਮਣੇ ਹਾਦਸਾ ਹੋਇਆ ਆ। ਤਕਰੀਬਨ 7:45 ਵਜੇ ਸ਼ਾਇਦ ਇਹ ਰੋਡ ਕ੍ਰਾਸ ਕਰ ਰਹੇ ਸੀ। ਹੁਣ ਇਹ ਨਹੀਂ ਪਤਾ ਇਹ ਕਿਸੇ ਦੇ ਰੱਖੜੀ ਬੰਨ੍ਹਣ ਆਏ ਆ ਜਾਂ ਇਸ ਮਹੱਲੇ ਵਾਲੇ ਆ, ਕਿਉਂਕਿ ਅਕਸਰ ਹਨਾ ਕੰਮਾਂ ਤੋਂ ਆਉਂਦੇ ਲੋਕ ਇੱਥੋਂ ਸੜਕ ਪਾਰ ਕਰਦੇ ਆ, ਇੱਥੋਂ ਦੂਸਰੇ ਪਾਸੇ ਜਾਂਦੇ ਆ। ਉਸ ਵੇਲੇ ਸੜਕ ਪਾਰ ਕਰਨ ਲੱਗੇ ਹਾਦਸਾ ਹੋ ਗਿਆ। ਕਿਸੇ ਵੱਡੇ ਵਾਹਨ ਦੇ ਥੱਲੇ ਆ ਕੇ ਇਹਨਾਂ ਦੀ ਮੌਕੇ ਦੀ ਡੈਥ ਹੋ ਗਈ। ਗੱਡੀ ਵਾਲੇ ਮੌਕੇ ਤੇ ਨਿਕਲ ਕੇ, ਹਨੇਰਾ ਸੀਗਾ, ਨਹੀਂ ਪਤਾ ਲੱਗਾ। ਹੁਣ ਬਾਅਦ ਚੋਂ ਕੈਮਰਿਆਂ ਦੀ ਤਫਤੀਸ਼ ਨਾਲ ਦੇਖਦੇ ਕੀ ਗੱਲਬਾਤ ਆ ਇਹ। ਉਮਰ 45-50 ਸਾਲ ਦੇ ਕਰੀਬ ਹੈਗੀ ਆ ਇਹਨਾਂ ਦੀ। ਬਾਕੀ ਅਸੀਂ ਗਰੁੱਪਾਂ 'ਚ ਮੈਸੇਜ ਪਾਤਾ ਆ, ਜਿੱਦਾਂ ਕਿਤੇ ਖਬਰ ਪਤਾ ਲੱਗਦੀ ਤਾਂ ਦੱਸਾਂਗੇ। ਅਜੇ ਇਹਦੇ ਬਾਰੇ ਕੁਝ ਪਤਾ ਨਹੀਂ ਲੱਗਾ ਇਹ ਕੌਣ ਆ। ਮਹੱਲਾ ਨਿਵਾਸੀ ਵੀ ਆ ਕੇ ਪਿੱਛੇ ਖੜੇ ਆ, ਜਿੱਥੇ ਦਾ ਮਹੱਲਾ ਹੈ ਪਿੱਛੇ, ਉਹਨਾਂ ਤੋਂ ਵੀ ਅਸੀਂ ਪਤਾ ਕਰ ਲਿਆ, ਉਹ ਕਹਿੰਦੇ ਸਾਡੇ ਇੱਥੇ ਤੇ ਨਹੀਂ ਹੈਗੇ। ਫਿਰ ਸਾਨੂੰ ਇਹੀ ਲੱਗਦਾ ਇਹ ਕਿਸੇ ਦੇ ਰੱਖੜੀ ਬੰਨ੍ਹਣ ਆਇਆ ਦਿਨ ਤਿਉਹਾਰ ਕਰਕੇ, ਸ਼ਾਇਦ ਉਦੋਂ ਇਹ ਹਾਦਸੇ ਦਾ ਕਾਰਨ ਬਣ ਗਿਆ ਹੈ।